ਸ਼ਹਿਰ ਪਟਿਆਲੇ ਦੇ ਹੋ ਮੁੰਡੇ ਮੁੱਛ ਫੁੱਟ ਗੱਭਰੂ ਨੇ ਸੋਹਣੇ, ਪੱਗਾਂ ਪੋਚਮੀਆਂ, ਓਏ ਪੱਗਾਂ ਪੋਚਮੀਆਂ, ਯਾਰੋ ਦਿਲਾਂ ਵੱਟ ਦਿਲ ਨੇ ਵਟਾਉਣੇ ਸ਼ਹਿਰ ਪਟਿਆਲੇ ਦੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Live Tej Channel ਤੇ ਮੈਂ ਹਾਂ ਗੁਰਪ੍ਰੀਤ ਕੌਰ। ਦੋਸਤੋ, ਅੱਜ ਸਾਡੇ ਵਿਹੜੇ ਸਾਡੇ ਜਿਹੜੇ ਲੀਜੈਂਡ ਨੇ, ਪੁਰਾਣੇ ਨੇ, ਜਾਣੀ ਕਿ ਮੇਰੀ ਉਮਰ ਤੋਂ ਬਹੁਤ ਜ਼ਿਆਦਾ ਵੱਡੇ ਨੇ, ਅਸੀਂ ਉਹਨਾਂ ਨੂੰ ਸੁਣ ਸੁਣ ਕੇ ਵੱਡੇ ਹੋਏ ਹਾਂ। ਸੋ ਅੱਜ ਉਹ ਸਾਡੇ ਵਿਹੜੇ ਵਿੱਚ ਆਏ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਜੀਵਨ ਬਾਰੇ ਜਾਣਨਾ ਚਾਹਾਂਗੇ। ਤਾਂ ਮੇਰੇ ਨਾਲ ਜੁੜੇ ਹੋਏ ਨੇ Bai hardeep Gill ਜੀ। ਸੋ ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ।
ਸਤਿ ਸ਼੍ਰੀ ਅਕਾਲ ਗੁਰਪ੍ਰੀਤ ਜੀ, ਤੁਹਾਡਾ ਤੇ Live Tej Channel ਵੇਖਣ ਵਾਲੇ ਸਾਰੇ ਸਰੋਤਿਆਂ ਨੂੰ Bai hardeep ਜੀ ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਤੁਹਾਡੀ ਉਮਰ ਤੋਂ ਬਹੁਤ ਛੋਟੀ ਹਾਂ, ਅਸੀਂ ਤੁਹਾਡੇ ਗਾਣੇ ਸੁਣ ਸੁਣ ਕੇ ਵੱਡੇ ਹੋਏ ਹਾਂ। ਸੋ ਮੈਂ ਚਾਹਾਂਗੀ ਮੇਰੇ ਦਰਸ਼ਕ ਵੀ ਜਾਣਨਾ ਚਾਹਣਗੇ ਕਿ ਤੁਹਾਡੇ ਜੀਵਨ ਤੇ ਝਾਤ ਮਾਰੀਏ। ਸੋ ਸਾਨੂੰ ਤੁਸੀਂ ਆਪਣੀ ਜ਼ਿੰਦਗੀ ਦੇ ਬਾਰੇ ਥੋੜੇ ਜਿਹੇ ਦੱਸ ਦਿਓ।
ਤੁਹਾਡਾ ਕੁਐਸਚਨ ਬਹੁਤ ਸੋਹਣਾ ਗੁਰਪ੍ਰੀਤ।
ਜੀ
ਹਾਂਜੀ, ਮੈਂ ਕੁੜੀਏ ਬਿਲੋਂਗ ਟੂ ਜਲੰਧਰ, ਜਿੱਥੇ ਹਾਕੀ ਦਾ ਘਰ ਹੈ, ਜਿੱਥੋਂ ਹਾਕੀ ਦੀ ਉਪਜ ਹੋਈ।
ਜੀ ਜੀ ਜੀ
ਮੇਰਾ ਪਿੰਡ ਦਕੋਹਾ, ਜਲੰਧਰ ਕੈਂਟ ਦੇ ਨਾਲ, ਸਾਡੇ ਸਾਹਮਣੇ ਸੰਸਾਰਪੁਰ ਹੈ, ਇੱਧਰ ਖੁਸਰਾਪੁਰ ਹੈ, ਇੱਧਰ ਮਿੱਠਾਪੁਰ ਹੈ, ਜਿੱਥੇ ਪ੍ਰਗਟ ਸਿੰਘ ਓਲੰਪੀਅਨ ਹੋਇਆ, ਜਿਹੜਾ ਅੱਜ ਦਾ ਮੁੰਡਾ ਇੰਡੀਆ ਟੀਮ ਦਾ ਕਪਤਾਨ ਆ, ਉਹ ਮਿੱਠਾਪੁਰ ਤੋਂ ਹੈ।
ਹੂੰ ਜੀ ਜੀ ਹੂੰ
ਸਾਡੇ ਦੁਆਬੇ ਨੇ, ਜਲੰਧਰ ਨੇ ਬਹੁਤ ਪੈਂਤੀ ਚਾਲੀ ਓਲੰਪੀਅਨ ਦਿੱਤੇ ਆ, ਜਿੱਥੋਂ ਮੈਂ ਬਿਲੋਂਗ ਕਰਦਾ।
ਹੂੰ ਜੀ ਹੂੰ
ਮੈਂ ਹਾਕੀ ਖੇਡਦਾ ਖੇਡਦਾ ਜਦੋਂ ਅਸੀਂ ਸਫ਼ਰ ਕਰਨਾ, ਕਲਕੱਤੇ ਜਾ ਰਹੇ ਹਾਂ, ਬੰਬੇ ਜਾ ਰਹੇ ਹਾਂ, ਢੋਲਕੀ ਵੀ ਜਾ ਕੇ ਗਾਉਣਾ, ਜਿਵੇਂ ਆਪਾਂ ਛੋਟੇ ਪਿੰਡਾਂ 'ਚ ਨਹੀਂ ਖੇਡਦੇ ਹੁੰਦੇ ਸੀ, ਸ਼ੁਰੂ ਕਰੋ ਅੰਤਾਕਸ਼ਰੀ ਲੈ ਕੇ ਪ੍ਰਭੂ ਦਾ ਨਾਮ, ਤੇ ਉੱਥੇ ਜਦੋਂ ਕੁੜੀਆਂ ਮੁੰਡਿਆਂ ਨੇ ਨੈਸ਼ਨਲ ਖੇਡੇ ਜਾਣਾ, ਇਕੱਠੇ ਹੋਣਾ, ਤੇ ਜਿਵੇਂ ਨੱਚਣ ਵਾਲੇ ਦੀ ਅੱਡੀ ਨਾਲ ਰਹਿੰਦੀ ਤੇ ਗਾਉਣ ਵਾਲੇ ਦਾ ਮੂੰਹ, ਬੋਲੀ ਮੈਂ ਪਾਵਾਂ ਨੱਚ ਕੇ ਦੇ ਤੂੰ, ਤੇ ਉਹ ਚੱਕਰ 'ਚ ਉਹਨੇ ਕਹਿਣੇ ਬਾਈ ਜੀ ਬੜਾ ਸੋਹਣਾ ਗਾਉਂਦੇ ਹੋ।
ਹੂੰ ਜੀ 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 ਹੂੰ ਕਾ ਨਾਮ ਹੂੰ ਮੋ ਜੀ ਨ ਜੀ ਹੂੰ
ਚਲੋ, ਕਿਉਂਕਿ ਆਪਣੇ ਕੋਲ ਟਾਈਮ ਦੇ ਦਾਇਰੇ 'ਚ ਰਹਿ ਕੇ ਮੈਂ ਸਾਰੇ ਕੰਮ ਕਰਨੇ ਆ।
ਜੀ ਬਿਲਕੁਲ
ਤੇ ਹਾਕੀ ਦੇ ਨਾਲ ਨਾਲ ਆਈ ਕਮ ਟੂ ਚੰਡੀਗੜ੍ਹ, ਮੈਂ ਸਪੋਰਟਸ ਕਾਲਜ ਜਲੰਧਰ ਦਾ ਪ੍ਰੋਡਕਟ ਹਾਂ।
ਜੀ ਹੂੰ
ਫਿਰ ਮੈਂ ਚੰਡੀਗੜ੍ਹ ਪੜ੍ਹਨ ਆ ਗਿਆ। ਜਦੋਂ ਇੱਥੇ ਪੜ੍ਹਨ ਆਇਆ, ਇੱਥੇ ਮੇਰੇ ਨਾਲ ਕਪਿਲ ਦੇਵ, ਯੋਗਰਾਜ, ਉਹ ਸਟਰਗਲ ਦੇ ਟਾਈਮ ਤੇ ਸਾਡੇ, ਅੱਜ ਤੋਂ ਤੁਸੀਂ ਪੈਂਤੀ ਚਾਲੀ ਸਾਲ ਪਿੱਛੇ ਚੱਲ ਜਾਓ, ਮੈਂ ਲੱਗਦਾ ਨਹੀਂ ਵੈਸੇ, ਮੈਨੂੰ ਲੱਗਦਾ ਮੁੰਡਾ ਮੁੰਡਾ ਅੱਜ ਦਾ।
ਜੀ ਬਿਲਕੁਲ ਜੀ ਜੀ ਫਿਟਨੈਸ ਪੂਰੀ ਹੈ ਨਾ ਬਾਡੀ ਦੀ।
ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ।
ਜੀ ਜੀ ਬਿਲਕੁਲ।
ਤੇ ਉੱਥੇ ਜਦੋਂ ਮੈਂ ਫਿਰ ਚਾਰ ਪੰਜ ਵਜੇ ਹਾਕੀ ਖੇਡ ਕੇ ਆਪਣੇ ਹੋਸਟਲ ਨੂੰ ਜਾਣਾ, ਤੇ ਜਦੋਂ ਢੋਲ ਵੱਜਣਾ, ਤੇ ਆਪਣਾ ਮੈਂ ਕੋਚ ਸਾਹਿਬ ਨੂੰ ਕਿਹਾ, ਕੋਚ ਸਾਹਿਬ ਮੈਂ ਵੀ ਗਾ ਲੈਂਦਾ।
ਹੂੰ ਹੂੰ ਹਾਂ
ਫਿਰ ਉਹ ਕਹਿੰਦੇ ਯਾਰ ਇਹ ਮੁੰਡਾ ਤੇ ਪਰਨਾ ਜਿਹਾ ਦੇਸੀ ਜਿਹਾ ਬਣ ਕੇ ਆਇਆ ਪਿਆ, ਮੈਨੂੰ ਲੱਗਦਾ ਕਿ ਆਪਣੇ।
ਜੀ ਹੂੰ ਜੀ
ਮੈਂ ਕਿਹਾ ਸਰ ਮੈਂ ਵਿੰਗ 'ਚ ਤੇ ਹਾਕੀ ਕਰਕੇ ਆਇਆ। ਉਹਨਾਂ ਨੇ ਫਿਰ ਮੈਨੂੰ ਆਪਣਾ ਜੋ ਸੁਣਿਆ, ਉਹ ਕਹਿੰਦੇ ਵੀ ਲੈ ਕੰਮ ਬਣ ਗਿਆ, ਹੁਣ ਬੋਲੀਆਂ ਮਗਰ ਗਾਊਗਾ।
ਹੂੰ ਹਾਂ
ਉਹ ਬੋਲੀਆਂ ਮਗਰ ਗਾਉਂਦਿਆਂ ਗਾਉਂਦਿਆਂ ਦੇਖੋ ਪਹਿਲੇ ਸਾਲ ਹੀ ਆਪਣਾ ਹਾਕੀ ਜਿੱਤ ਗਈ, ਉਧਰੋਂ ਇੰਟਰਜੋਨਲ ਭੰਗੜਾ ਜਿੱਤ ਗਿਆ, ਤੇ ਆਪਣਾ ਨਾਲ ਜਿਵੇਂ ਆਪਾਂ ਕੰਪੀਟੀਸ਼ਨ ਫੋਕ ਸੌਂਗ ਗਾਉਣਾ ਸ਼ੁਰੂ ਕਰਤਾ।
ਜੀ ਹੂੰ ਜੀ ਜੀ, ਗਾਇਕੀ ਦਾ ਸਫ਼ਰ ਸ਼ੁਰੂ ਹੋ ਗਿਆ।
ਮੱਗੀ ਹਾਂ, ਉੱਥੇ ਮੇਰੀ ਫਿਰ ਮੁਲਾਕਾਤ ਹੋਈ ਵਰਿੰਦਰ ਬਚਨ, ਸੁਰਿੰਦਰ ਬਚਨ।
ਜੀ। ਹੂੰ।
ਅਸੀਂ ਮਾਨ ਸਾਹਿਬ ਜਦੋਂ ਨਵੇਂ ਨਵੇਂ ਆਏ ਸੀਗੇ, ਉਹਨਾਂ ਦੀ ਨਾਈਟ ਕਰਾਈ ਉੱਥੇ।
ਜੀ। ਹੂੰ।
ਉੱਥੇ ਜਦੋਂ ਇੱਕ ਗੀਤ ਗਾਉਣ ਦਾ ਮੌਕਾ ਮਿਲਿਆ ਤੇ ਲੋਕ ਅਗਲੇ ਦਿਨ ਸਾਰੇ ਹੋਸਟਲ ਵਾਲੇ ਮੁੰਡੇ ਕਹਿਣ, ਰਾਤੀ ਬਾਈ ਜੀ ਬਹਿ ਜਾ ਬਹਿ ਕਰਾਤੀ, ਜੇ ਕਰਤਾ ਉਹ।
ਹੂੰ। ਹੂੰ। ਜੀ।
ਮੈਂ ਕਿਹਾ ਬੜਾ ਔਖੇ ਕੰਮ ਨੇ, ਕੋਈ ਵੀ ਕੰਮ ਹੈ, ਤੁਹਾਡਾ ਪੱਤਰਕਾਰੀ ਦਾ ਕੰਮ ਹੈ, ਤੁਸੀਂ ਡਿਬੇਟ ਕਰਦੇ ਹੋ, ਕੋਈ ਕੰਮ ਵੀ ਜ਼ਿੰਦਗੀ ਸੌਖਾ ਨਹੀਂ ਹੈਗਾ।
ਜੀ। ਹੂੰ, ਬਿਲਕੁਲ ਜੀ। ਹੂੰ।
ਉਹ 'ਚ ਤੁਹਾਨੂੰ ਕਰਮ ਕਰਨਾ ਪੈਂਦਾ, ਤਪੱਸਿਆ ਕਰਨੀ ਪੈਂਦੀ ਹੈ, ਰਾਈਟ?
ਜੀ, ਬਿਲਕੁਲ। ਜੀ। ਜੀ, ਜੀ।
ਤੇ ਮੈਂ ਕਿਹਾ ਜੀ ਮੈਨੂੰ ਤਾਂ ਕੋਈ ਇਲਮ ਨਹੀਂ, ਮਿਊਜ਼ਿਕ ਦਾ ਕੋਈ ਇਲਮ ਨਹੀਂ।
ਹੂੰ।
ਅਗਲੇ ਦਿਨ ਬਹਿ ਜਾ ਬਹਿ ਜਾ ਹੋ ਗਈ, ਬਾਈ ਜੀ ਬਾਈ ਜੀ ਹੋ ਗਈ।
ਜੀ।
ਤੇ ਮੈਂ ਕਿਹਾ ਯਾਰ ਮੈਂ ਤੇ ਹਾਕੀ ਖੇਡਣ ਆਇਆ ਮੈਂ।
ਹੂੰ।
ਤੇ ਉਦੋਂ ਕੋਈ ਮੀਡੀਆ ਨਹੀਂ ਸੀ ਹੁੰਦਾ, ਕੋਈ ਚੈਨਲ ਨਹੀਂ ਸੀ ਹੁੰਦੇ।
ਬਿਲਕੁਲ ਜੀ।
My father in the army in Pathankot.
ਹੂੰ।
ਫਿਰ ਮੈਂ ਚਿੱਠੀ ਲਿਖੀ, ਉਹ ਕਹਿੰਦੇ ਮੈਨੂੰ ਉਹਨਾਂ ਨੇ ਸਗੋਂ ਘੂਰਿਆ, ਕਹਿੰਦੇ ਤੂੰ ਹਾਕੀ ਤੋਂ ਥੱਕ ਗਿਆ ਤੂੰ?
ਥੱਕ ਗਿਆ ਜੀ।
ਤੇ ਮੈਂ ਕਿਹਾ ਨਹੀਂ ਥੱਕਿਆ ਨਹੀਂ, ਪਰ ਆਪਣਾ ਮੈਨੂੰ ਸ਼ੌਂਕ ਹੈ ਮੈਨੂੰ।
ਹੂੰ। ਜਦੋਂ ਫਾਦਰ ਸਾਹਿਬ ਨੇ ਤੁਹਾਨੂੰ ਡਾਂਟਿਆ ਕਿ ਹਾਂ ਇਹ ਚੀਜ਼ ਕੰਮ ਨਹੀਂ ਕਰਨੀ, ਗਾਇਕੀ 'ਚ ਨਹੀਂ ਜਾਣਾ, ਤੁਹਾਡਾ ਕੀ ਰਿਐਕਸ਼ਨ ਸੀ ਕਿ ਮੈਂ ਗਾਇਕੀ 'ਚ ਜਾਣਾ ਜਾਂ ਮੈਂ ਪਲੇਅਰ ਹੀ ਬਣਨਾ?
ਨਹੀਂ
ਤੁਸੀਂ ਪਲੇਅਰ ਕਿਉਂ ਨਹੀਂ ਬਣੇ?
ਪਲੇਅਰ ਐਂ ਸੀਗਾ। ਫਿਰ ਜਦੋਂ ਮੈਂ ਇੰਡੀਅਨ ਯੂਨੀਵਰਸਿਟੀ ਦੇ ਕੈਂਪ ਕੁੰਪ ਲਾਏ, ਜਿਵੇਂ ਮੁਕੱਦਰ ਹੈ ਨਾ, ਮੈਨੂੰ ਸ਼ੌਂਕ ਸੀਗਾ ਮੈਂ ਜਿੱਥੋਂ ਜਿੱਥੋਂ ਜਾਵਾਂ ਲੋਕ ਕਹਿਣ ਉਹ bai hardeep ਜਾਂਦਾ।
ਹਾਂ। ਜੀ। ਹੂੰ। ਜੀ, ਬਿਲਕੁਲ।
ਤੇ ਜਦੋਂ ਤੁਹਾਡਾ ਇੱਕ ਟੀਚਾ ਹੋਵੇ, ਉਹ ਕਿਸੇ ਨਾ ਕਿਸੇ ਟਰੈਕ ਤੋਂ।
ਹੂੰ।
ਤੇ ਜਦੋਂ ਮੈਂ ਸੌ ਚੋਂ ਪੰਜਾਹ 'ਚ ਆ ਗਿਆ, ਪੰਜਾਹ ਚੋਂ ਚਾਲੀ 'ਚ ਆ ਗਿਆ, ਚਾਲੀਆਂ ਚੋਂ ਪੱਚੀ 'ਚ ਆ ਗਿਆ, ਫਿਰ ਅੱਗੇ ਜਾ ਕੇ ਕਈ ਵਾਰੀ ਚਲੋ ਤੁਹਾਡੀ ਕਿਸਮਤ 'ਚ ਇਹ ਹਾਕੀ ਵਾਲਾ ਕੰਮ ਨਹੀਂ ਹੋਣਾ।
ਜੀ। ਜੀ।
ਫਿਰ ਜਦੋਂ ਇੱਕਦਮ ਜਦੋਂ ਤੁਹਾਡੇ ਜ਼ਿੰਦਗੀ 'ਚ ਮੋੜ ਆਉਂਦਾ, ਜਦੋਂ ਮੋੜ ਆਇਆ ਤੇ ਉਹ ਜਦੋਂ ਤੁਹਾਨੂੰ ਚੰਗੇ ਸਾਥੀ ਮਿਲ ਜਾਂਦੇ ਆ, ਉਹਨਾਂ ਫਿਰ ਮੈਂ ਉੱਥੋਂ ਕਿਸੇ ਦਾ ਸਾਈਕਲ ਮੰਗਣਾ, ਫਿਰ ਮੈਂ ਵੀਹ ਸੈਕਟਰ ਵਰਿੰਦਰ ਬਚਨ, ਸੁਰਿੰਦਰ ਉਹਨਾਂ ਕੋਲ ਸਿੱਖਣ ਜਾਣਾ।
ਹੂੰ। ਜੀ। ਹੂੰ। ਜੀ। ਹੂੰ।
ਸਿੱਖ ਕੇ ਇੱਕ ਸਾਲ ਉਹਨਾਂ ਮੈਨੂੰ ਮਿਹਨਤ ਕਰਾਈ।
ਅੱਛਾ ਜੀ।
ਫਿਰ ਗੁਰਪ੍ਰੀਤ ਮੈਨੂੰ ਲੱਗਦਾ ਚੌਦਾਂ ਸਤੰਬਰ ਉੱਨੀ ਸੌ ਇਕਿਆਸੀ ਬਿਆਸੀ 'ਚ ਹਰਦੀਪ ਨਾਈਟ ਟੈਗੋਰ 'ਚ ਬਹੁਤ ਵੱਡੇ ਲਾਰਜ ਸਕੇਲ 'ਤੇ ਹੋਈ।
ਹੂੰ। ਹੂੰ।
ਉਹਦੀ ਐਲਬਮ ਲਾਈਵ ਰਿਕਾਰਡਿੰਗ ਐਂ ਵੇਖੀ ਅਗਲੇ ਦਿਨ ਗਰਮ ਪਕੌੜਿਆਂ ਲੋਕਾਂ ਵੇਚਣੀ ਸ਼ੁਰੂ ਕਰਤੀ।
ਹੂੰ। ਅੱਛਾ ਜੀ। ਜੀ। ਜੀ।
ਤੋ ਇੰਨਾ ਸਮਾਨ ਵਿਕ ਗਿਆ ਤੇ ਲੋਕਾਂ ਨੂੰ ਇਹ ਨਹੀਂ ਪਤਾ ਸੀ ਮੁੰਡਾ ਕਿਹੜਾ, ਹਰਦੀਪ ਕੌਣ ਆ।
ਹੂੰ, ਜੀ।
ਵਿੱਚ ਗਾਣੇ ਚੁਟਕਲੇ ਚਟਕਲੇ ਵਧੀਆ ਜੋ ਆਪਾਂ ਪਰਿਵਾਰ 'ਚ ਬਹਿ ਕੇ ਸੁਣ ਸਕਦੇ ਹਾਂ।
ਗਾਣੇ ਜੁੜ ਗਏ ਜੀ। ਹੂੰ।
ਤੇ ਦੇਖੋ ਮੇਰੇ ਮੇਰੇ ਚਲੋ ਕਿਸਮਤ ਚੰਗੀ ਸੀ, ਮੈਨੂੰ ਅਗਲੇ ਸਾਲ ਹੀ ਕਾਲ ਆ ਗਈ ਐਚ ਐਮ ਵੀ ਦੀ।
ਅੱਛਾ ਜੀ।
ਸਨ ਬਿਆਸੀ 'ਚ, ਉੱਨੀ ਸੌ ਬਿਆਸੀ ਮੇਰਾ ਐਲ ਪੀ ਰਿਕਾਰਡ ਆ ਗਿਆ ਸੀਗਾ
ਹੂੰ। ਜੀ।
ਤੇ ਮੈਂ ਐਚ ਐਮ ਵੀ ਆਰਟਿਸਟ ਬਣ ਗਿਆ।
ਓਕੇ।
ਤੇ ਇੱਥੋਂ ਆਪਣੀ ਆਪਣੀ ਗਾਇਕੀ ਰਫ਼ਤਾਰ ਸ਼ੁਰੂ ਹੋ ਗਈ।
ਸ਼ੁਰੂਆਤ। ਅੱਛਾ ਸਰ, ਇੱਕ ਦੌਰ ਸੀਗਾ ਡੈਕ ਦੇ ਵਿੱਚ ਕੈਸਟਾਂ ਲੱਗਣੀਆਂ, ਇੱਕ ਸੀਗਾ ਸੀਡੀਆਂ ਲੱਗਣੀਆਂ, ਸੀਡੀ ਵੀਸੀਆਰ ਦਾ ਟਾਈਮ ਸੀ, ਤਵੇ ਆ ਗਏ, ਤਵੇ ਸੀਗੇ ਪਹਿਲਾਂ, ਫਿਰ ਕੈਸਟ ਹੋ ਗਈ, ਹਨਾ?
ਹਾਂਜੀ, ਪਹਿਲੋਂ ਤਵੇ ਆ ਗਏ, ਪਹਿਲੋਂ ਤਵੇ ਆ ਗਏ ਜਿਹਨੂੰ ਆਪਾਂ
ਉਸ ਤੋਂ ਲੈ ਕੇ ਹੁਣ ਤੱਕ ਦਾ ਤੁਹਾਨੂੰ ਕਿੰਨਾ ਕੁ ਅੰਤਰ ਲੱਗ ਰਿਹਾ ਅੱਜ ਕੱਲ੍ਹ ਦੇ YouTube ਤੱਕ ਦਾ?
ਬਹੁਤ ਉਦੋਂ ਗੁਰਪ੍ਰੀਤ ਐਂ ਸੀ, ਮਿਹਨਤ ਬਹੁਤ ਕਰਨੀ ਪੈਂਦੀ ਸੀ।
ਜੀ।
ਜਦੋਂ ਆਪਾਂ ਗਾਉਂਦੇ ਸੀ ਨਾ, ਟੂ ਟਰੈਕ ਰਿਕਾਰਡਿੰਗ ਹੁੰਦੀ ਸੀ।
ਹੂੰ। ਜੀ।
ਟੂ ਟਰੈਕ ਰਿਕਾਰਡਿੰਗ ਹੁੰਦੀ ਸੀ, ਜੇ ਤੁਸੀਂ ਕੋਈ ਲਫ਼ਜ਼ ਗਲਤ ਬੋਲ ਗਏ ਹੋ ਫਿਰ ਦੁਬਾਰਾ ਗਾਉਣਾ ਪੈਣਾ।
ਹੂੰ। ਜੀ।
ਜੇ ਕੋਈ ਤਬਲੇ ਵਾਲਾ, ਫਲੂਟ ਵਾਲਾ ਕੋਈ ਪੀਸ ਗਲਤ ਵਜਾ ਗਿਆ, ਉਦੋਂ ਬੰਦੇ ਮਿਹਨਤ ਕਰਕੇ ਜਾਂਦੇ ਸੀ।
ਜੀ। ਹੂੰ।
ਹੁਣ ਤੇ ਐਵੇਂ ਕਿ ਜੇ ਕੋਈ ਗਲੇ 'ਚ ਖਰਾਸ਼ ਆ ਗਈ ਤੇ ਚਲੋ ਜੀ ਫਿਲ ਫਿਲ ਫਿਲਿੰਗ ਦੀ ਬੈਲੈਂਸ ਭਰ ਦਿਓ।
ਜੀ, ਫਿਲਟਰ ਲੱਗਦਾ। ਜੀ, ਬਿਲਕੁਲ, ਬਿਲਕੁਲ, ਬਿਲਕੁਲ।
ਹੁਣ ਗਾਇਕੀ ਸੌਖੀ ਹੋ ਗਈ ਹੈ।
ਹੂੰ, ਸੌਖੀ ਹੋ ਗਈ ਹੈ।
ਅੱਗੇ ਲਾਈਵ ਮਿਊਜ਼ਿਕ ਵੱਜਦਾ ਸੀਗਾ, ਸਾਰੇ ਢੋਲਕੀ, ਤਬਲਾ, ਢੋਲਕ, ਬੈਂਜੋ, ਗਿਟਾਰ, ਜੋ ਤੁਸੀਂ ਇੰਸਟਰੂਮੈਂਟ ਮਿਊਜ਼ਿਕ ਨੇ ਭਰਨਾ ਸੀ, ਉਹ ਤੁਹਾਨੂੰ ਸਾਹਮਣੇ ਬੈਠੇ ਦਿਖਦੇ ਸੀ।
ਹੂੰ। ਹੂੰ, ਜੀ। ਹੂੰ। ਜੀ।
ਹੁਣ ਤੇ ਜੇ ਕੋਈ ਭਰਨਾ, ਮੈਂ ਆਪਣਾ ਕੰਮ ਕਰਕੇ ਵਾਇਸ ਡੱਬ ਕਰਕੇ ਚਲਾ ਗਿਆ, ਕੱਲ੍ਹ ਨੂੰ ਢੋਲ ਢੋਲ ਵਾਲਾ ਢੋਲ ਭਰ ਗਿਆ, ਤੁਸੀਂ ਪਰਸੋਂ ਆ ਕੇ ਵਾਇਲਨ ਭਰ ਗਏ, ਫਲੂਟ ਭਰ ਗਏ, ਸੌਖੇ ਕੰਮ ਹੋ ਗਏ।
ਹੂੰ। ਬਿਲਕੁਲ ਜੀ, ਬਿਲਕੁਲ। ਹੂੰ, ਜੀ।
ਟੈਕਨੀਕਲ ਚੀਜ਼ਾਂ ਗਰੋ ਕਰ ਗਈਆਂ, ਕੰਮ ਸੌਖੇ ਹੋ ਗਏ।
ਗਰੋ ਕਰ ਗਈਆਂ, ਬਿਲਕੁਲ। ਅ ਸਰ, ਜਿਵੇਂ ਕਿ ਅ, ਪਹਿਲਾਂ ਤੁਸੀਂ ਪੰਜਾਬੀ ਸੱਭਿਆਚਾਰ ਨੂੰ ਬਹੁਤ ਆਪਾਂ ਪ੍ਰਮੋਟ ਕਰਦੇ ਸੀ, ਬਹੁਤ ਪਰਿਵਾਰਿਕ ਗਾਣੇ ਗਾਉਂਦੇ ਸੀਗੇ, ਰਿਸ਼ਤਿਆਂ ਨੂੰ ਬਿਆਨ ਕਰਦੇ ਸੀ, ਪਿਆਰ ਨੂੰ ਬਿਆਨ ਕਰਦੇ ਸੀ, ਪਰ ਅੱਜ ਕੱਲ੍ਹ ਦੀ ਗਾਇਕੀ ਕੁਝ ਹੋਰ ਹੀ ਗਾ ਰਹੀ ਹੈ। ਤੁਸੀਂ ਇਸ ਨੂੰ ਲੈ ਕੇ ਕੀ ਸੋਚਦੇ ਹੋ?
ਇਹਦੇ 'ਚ ਇਕੱਲਾ ਗਾਇਕਾਂ ਦਾ ਵੀ ਕਸੂਰ ਨਹੀਂ, ਆਪਣੀ ਆਡੀਅੰਸ ਦਾ ਕਸੂਰ ਹੈ।
ਹਾਂਜੀ, ਸੁਣਨ ਵਾਲਿਆਂ ਦਾ ਵੀ ਕਸੂਰ ਹੈ।
ਜੋ ਆਪਾਂ ਥਾਲੀ 'ਚ ਪਰੋਸ ਕੇ ਦਿਆਂਗੇ, ਲੋਕਾਂ ਨੇ ਉਹੀ ਖਾਣਾ।
ਜੀ।
ਹੁਣ ਦੇਖੋ, ਚੰਗੇ ਗਾਉਣ ਵਾਲੇ, ਮੈਂ ਤਾਰੀਫ ਨਹੀਂ ਕਰ ਰਿਹਾ, ਜੋ ਦਿਖਤਾ ਉਹ ਵਿਕਤਾ ਵੀ ਹੈ।
ਜੀ, ਬਿਲਕੁਲ। ਹੂੰ, ਹੂੰ। ਜੀ, ਬਿਲਕੁਲ।
ਹੁਣ ਸਰਤਾਜ ਵੇਖ ਲਓ, ਉਹ ਉਹ ਵੀ ਗਾ ਰਿਹਾ ਨਾ, ਕੰਵਰ ਗਰੇਵਾਲ ਵੀ ਗਾ ਰਿਹਾ, ਦਿਲਜੀਤ ਸਾਡਾ ਦੇਖ ਲਓ, ਪੱਗ ਦਾ ਨਾਂ ਕਿੰਨਾ ਉੱਚਾ ਕਰਕੇ ਕਿੱਥੇ ਧੁਰ ਤਾਰੇ ਗਲੋਬ 'ਤੇ ਪਹੁੰਚਾ ਦਿੱਤਾ, ਜਿੱਥੇ ਦੁਨੀਆ ਦਾ ਕੋਈ ਪੰਜਾਬੀ ਗਾਇਕ ਜਾ ਨਹੀਂ ਸਕਿਆ।
ਹਾਂਜੀ, ਬਿਲਕੁਲ ਜੀ। ਬਿਲਕੁਲ ਜੀ। ਹੂੰ। ਉੱਚਾ ਕਰ ਗਿਆ, ਬਾਲੀਵੁੱਡ ਤੱਕ। ਬਿਲਕੁਲ ਜੀ, ਬਿਲਕੁਲ। ਹੂੰ, ਜੀ।
ਇੱਕ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਆਹ ਦਿੱਤੀ ਹੈ ਦਸਤਾਰ, ਇਹਦੇ ਦਸਾਂ ਗੁਰੂਆਂ ਦੀ
ਜੀ। ਕਿਉਂਕਿ ਦਸਵੇਂ ਪਿਤਾ ਨੇ ਵੀ ਕਿਹਾ ਸੀ ਕਿ ਅ, ਦਸਤਾਰ ਤੋਂ ਆਪਣਾ ਸਿੱਖ ਪਹਿਚਾਨਿਆ ਜਾਏਗਾ।
ਜਾਂ ਜਾਂ ਸਿੱਖ ਪਛਾਣਿਆ ਜਾਏਗਾ।
ਜੀ। ਅੱਛਾ ਸਰ, ਅਗਰ ਜੇ ਤੁਹਾਡੀ
ਅਸੀਂ ਦੇਖੋ, ਮੈਂ I am proud, ਮੈਂ ਆਪਣੇ ਨੂੰ ਮਾਣ ਮਹਿਸੂਸ ਕਰਦਾ, ਮੈਂ ਪਹਿਲਾ ਪੰਜਾਬੀ ਆਰਟਿਸਟ ਸੀਗਾ ਜਿੱਥੋਂ ਕਿ ਇਹ ਇੰਨੀ ਸੋਹਣੀ ਪੱਗ ਪਟਿਆਲਾ ਸ਼ਾਹੀ ਬੰਨ੍ਹ ਕੇ, ਰਾਈਟ, ਸੋਹਣੀ ਟਾਈ ਲਾ ਕੇ, ਬਾਕੀ ਇੱਕ ਪੇਸ਼ਕਾਰੀ ਜਿਹਦੀ ਹੋਈ ਹੈ।
ਜੀ। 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 ਬਿਲਕੁਲ। ਜੀ।
ਅਤੇ ਉਸ ਤੋਂ ਬਾਅਦ ਫਿਰ ਆਈ ਗਏ ਸਾਡੇ ਮਗਰ, ਮਲਕੀਤ ਆ ਗਿਆ, ਫਿਰ ਅਗਲੀ ਜਨਰੇਸ਼ਨ ਆ ਗਈ, ਏ ਬੀ ਸੀ ਜਿਹਨੇ ਹੁਣ ਸਾਰੇ ਬਾਬਿਆਂ ਨੇ ਸੋਹਣੀਆਂ ਸੋਹਣੀਆਂ ਪੱਗਾਂ ਬੰਨ੍ਹ ਕੇ, ਰਾਜਵੀਰ ਜਵੰਦਾ, ਅਤੇ ਆਪਣੀ ਕਲਚਰ ਨੂੰ ਹੋਰ ਪ੍ਰਮੋਟ ਕਰ ਰਹੇ ਆ।
ਜੀ। ਬਿਲਕੁਲ ਜੀ। ਹੂੰ। ਬਿਲਕੁਲ। ਅ ਸਰ, ਤੁਹਾਡਾ ਇੱਕ ਗਾਣਾ ਸੀਗਾ ਪਟਿਆਲੇ ਦੇ ਮੁੰਡੇ, ਹੈ ਨਾ?
ਹਾਂਜੀ, ਸ਼ਹਿਰ ਪਟਿਆਲੇ ਦੇ।
ਮੈਂ ਹਾਂਜੀ, ਸ਼ਹਿਰ ਪਟਿਆਲੇ ਦੇ। ਮੈਂ ਚਾਹਾਂਗੀ ਕਿ ਅ, ਤੁਸੀਂ ਉਹ ਦੋ ਲਾਈਨਾਂ ਨਾ ਮੇਰੇ ਦਰਸ਼ਕਾਂ ਨੂੰ ਸੁਣਾ ਕੇ ਦਿਖਾਓ।
ਹਾਂ, ਉਹਦੇ ਤੁਹਾਨੂੰ ਮੈਂ ਮਾੜੀ ਜਿਹੀ ਹਿਸਟਰੀ ਵੀ ਸੁਣਾ ਦਿਆਂ।
ਜੀ, ਹਾਂਜੀ।
ਇਹ ਮੈਂ ਨਹੀਂ, ਗਿੱਲ ਸੁਰਜੀਤ ਪਟਿਆਲੇ ਤੋਂ, ਜਿਨ੍ਹਾਂ ਦੇ ਸਿਸਟਰ ਪ੍ਰਭ ਸ਼ਰਨ ਭੈਣ ਜੀ ਸਟੇਟ ਕਾਲਜ ਉੱਥੇ ਪ੍ਰਿੰਸੀਪਲ ਵੀ ਰਹੇ ਆ, ਅਤੇ ਉਹਨਾਂ ਨੇ ਮੈਂ ਗਿੱਲ ਸੁਰਜੀਤ ਭਾਜੀ ਦੇ ਦੋ ਢਾਈ ਸੌ, ਇਸ ਵੇਲੇ ਦੁਨੀਆ ਨਹੀਂ ਹੈਗੇ, ਦੋ ਢਾਈ ਸੌ ਗੀਤ ਮੈਂ ਹੀ ਗਾਇਆ।
ਤੁਹਾਡਾ ਖੁਦ ਦਾ ਲਿਖਿਆ ਹੋਇਆ ਗਾਣਾ ਸੀਗਾ? ਜੀ। ਜੀ। ਹੂੰ। ਜੀ।
ਜਿਵੇਂ ਬਿੰਦਰਖੀਆ ਨੂੰ ਸ਼ਮਸ਼ੇਰ ਸੰਧੂ ਨੇ ਜ਼ਿਆਦਾ ਗਾਇਆ, ਉਹਨਾਂ ਨੇ ਗਾਏ ਆ, ਅਤੇ ਇੱਕ ਸਟਾਰ ਥੋੜ੍ਹੇ ਜੁੜ ਜਾਂਦੇ ਆ।
ਅੱਛਾ ਜੀ। ਹਾਂਜੀ, ਹਾਂਜੀ, ਹਾਂਜੀ। ਹੂੰ। ਬਿਲਕੁਲ ਜੀ।
ਉਹ ਜਦੋਂ ਫਿਰ ਇੱਕ ਕੈਸਟ ਕੀਤੀ ਅਤੇ ਲਾਸਟ ਗਾਣਾ ਹੀ ਕਰ ਲਿਆ ਸ਼ਹਿਰ ਪਟਿਆਲੇ ਦੇ, ਅਤੇ ਇੱਥੇ ਚੀਮਾ ਸਟੂਡੀਓ ਸੀ, ਉਹ ਉਹਨਾਂ ਨੇ ਚੰਦ ਪਰਦੇਸੀ ਪਿਕਚਰ ਬਣਾਈ ਸੀ।
ਹਾਂ। ਜੀ। ਜੀ।
ਉਹ ਉਹਨਾਂ ਬੜਾ ਕਨੈਕਸ਼ਨ ਸੀ ਉਹਨਾਂ ਦਾ।
ਹੂੰ।
ਉਦੋਂ ਤੁਹਾਡੇ ਨਾ ਜਲੰਧਰ ਦੂਰਦਰਸ਼ਨ ਤੋਂ ਰੌਣਕ ਮੇਲਾ ਪ੍ਰੋਗਰਾਮ ਆਉਂਦਾ, ਅਤੇ ਉਹ ਮੈਨੂੰ ਆਪਣਾ ਕਹਿੰਦੇ ਆਪਾਂ ਜਲੰਧਰ ਚੱਲਦੇ ਹਾਂ, ਗਾਣਾ ਬੜਾ ਸੋਹਣਾ ਬਣ ਗਿਆ, ਜਿਹੜੀ ਚੀਜ਼ ਨੇ ਹਿੱਟ ਹੋਣਾ ਹੋਵੇ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂ, ਜੀ, ਬਿਲਕੁਲ।
ਅਸੀਂ ਬਾਗੇ ਜਲੰਧਰ, ਉੱਥੇ ਹਰਜੀਤ ਭਾਜੀ ਮਿਲ ਗਏ।
ਹੂੰ। ਹੂੰ।
ਉਹ ਕਹਿੰਦੇ ਗਾਣਾ ਬੜਾ ਸੋਹਣਾ ਬਾਈ ਨੰਬਰ ਫਾਟਕ। ਆਮ ਲੋਕਾਂ ਨੂੰ ਨਹੀਂ ਸੀ ਪਤਾ ਕਿ ਵਰਲਡ 'ਚ ਕਿ ਬਾਈ ਨੰਬਰ ਫਾਟਕ ਕੀ ਹੈ, ਅਤੇ ਪਟਿਆਲਾ ਪੈਗ ਅਤੇ ਪਟਿਆਲਾ ਪੱਗ ਬਾਰੇ ਪਤਾ ਸੀਗਾ, ਪਰਾਂਦਿਆਂ ਬਾਰੇ ਪਤਾ ਸੀਗਾ, ਉਹ ਸ਼ਹਿਰ ਬਾਰੇ ਬਾਹਲਾ ਨੂੰ ਵਰਲਡ ਮਸ਼ਹੂਰ ਸੀਗਾ।
ਹੂੰ, ਨਹੀਂ ਸੀ ਪਤਾ, ਹਾਂਜੀ, ਬਿਲਕੁਲ ਜੀ। ਹਾਂਜੀ, ਹਾਂਜੀ। ਪਰਾਂਦਿਆਂ ਬਾਰੇ ਪਤਾ ਸੀ। ਹੂੰ। ਜੀ।
ਅਤੇ ਜਦੋਂ ਸੁਣਿਆ ਗਾਣਾ, ਉਹ ਕਹਿੰਦੇ ਇਹ ਗਾਣੇ ਨੂੰ ਆਪਾਂ ਥੋੜ੍ਹਾ ਵੇਟ ਕਰ ਲਓ, ਇਹ ਗਾਣੇ ਨੂੰ ਆਪਾਂ ਬਾਹਰ ਸ਼ੂਟ ਕਰਾਂਗੇ।
ਹੂੰ।
ਮੇਰਾ ਦੂਰਦਰਸ਼ਨ ਦਾ ਪਹਿਲਾ Song ਹੈ ਜਿਹੜਾ ਪਟਿਆਲੇ ਜਾ ਕੇ ਸ਼ੂਟ ਹੋਇਆ।
ਹਾਂਜੀ।
ਉਸ ਤੋਂ ਬਾਅਦ ਆਊਟਡੋਰ ਸ਼ੂਟਿੰਗ ਸ਼ੁਰੂ ਹੋਈ ਹੈ।
ਜੀ ਜੀ ਸਰ, ਮੈਂ ਤਾਂ ਬਹੁਤ ਐਕਸਾਈਟਡ ਹੋ ਰਹੀ ਹਾਂ। ਅਗਰ ਜੇ ਤੁਸੀਂ ਦੋ ਲਾਈਨਾਂ ਹੁਣੇ ਸੁਣਾ ਦਿਓ ਤਾਂ ਦਰਸ਼ਕ ਵੀ ਖੁਸ਼ ਹੋ ਜਾਣਗੇ ਤੇ ਨਾਲੇ ਥੋੜਾ ਜਿਹਾ ਮਾਹੌਲ ਵੀ ਬਣ ਜਾਏਗਾ।
ਹਾਂਜੀ ਜ਼ਰੂਰ ਜੀ, ਮੈਂ ਲਾਈਵ ਤੇਜ ਤੇ ਸ਼ਹਿਰ ਪਟਿਆਲੇ ਦੇ ਮੁੰਡੇ ਮੁੱਛ ਫੁੱਟ ਗੱਭਰੂ ਸੋਹਣੇ ਪੱਗਾਂ ਪੋਚਵੀਆਂ ਲਓ।
ਜੀ ਜੀ।
ਹਾਂਜੀ, ਮਲਾਇਆ ਫਰਮਾਓ।
ਹੂੰ।
ਸ਼ਹਿਰ ਪਟਿਆਲੇ ਦੇ ਹੋ ਮੁੰਡੇ ਮੁੱਛ ਫੁੱਟ ਗੱਭਰੂ ਨੇ ਸੋਹਣੇ, ਪੱਗਾਂ ਪੋਚਮੀਆਂ, ਓਏ ਪੱਗਾਂ ਪੋਚਮੀਆਂ, ਯਾਰੋ ਦਿਲਾਂ ਵੱਟੇ ਦਿਲ ਨੇ ਵਟਾਉਣੇ ਸ਼ਹਿਰ ਪਟਿਆਲੇ ਦੇ।
ਆਹਾ। ਓ ਚਮੀਆਂ। ਆਹੋ, ਵਾਹ ਜੀ ਵਾਹ।
ਸ਼ਹਿਰ ਵਿੱਚ ਬਾਈ ਨੰਬਰ ਫਾਟਕ ਉੱਤੇ ਖੜਦੇ ਨੇ ਵੱਡਿਆਂ ਘਰਾਂ ਦੇ ਕਾਕੇ, ਹਰ ਵੇਲੇ ਟਿਪ ਟੱਪ ਰਹਿਣ ਨਾਲ ਬੁੱਲਾਂ ਵਿੱਚ ਹੱਸਦੇ ਨੇ ਨਿੰਮੇ ਨਿੰਮੇ ਹਾਸੇ। ਉਹ ਵੇਖ ਵੇਖ ਲੈਂਦੀ ਯਾਰੋ ਭੁੱਖ ਹਾਏ ਮੁੰਡਿਆਂ ਨੂੰ, ਉਂਗਲਾਂ ਤੇ ਦਿਲਾਂ ਨੂੰ ਨਚਾਉਣੇ ਸ਼ਹਿਰ ਪਟਿਆਲੇ ਨੇ।
ਆਹਾ, ਵਾਹ ਜੀ ਵਾਹ ਸਰ, ਬਹੁਤ ਸੋਹਣਾ ਗਾਣਾ, ਕਿਉਂਕਿ ਇਹਨੂੰ ਦੇਖ ਕੇ ਨਾ ਹਲੇ ਵੀ ਇਹ ਗਾਣਾ ਜਿਹੜਾ ਵਿਆਹਾਂ ਦੇ ਵਿੱਚ ਵੱਜਦਾ, ਜਦੋਂ ਦੋ ਪੈਗ ਚੜੇ ਹੁੰਦੇ ਨੇ, ਉੱਤੋਂ ਲਾ ਲੈਂਦੇ ਨੇ ਪਟਿਆਲਾ ਗਾਣਾ, ਤਾਂ ਫਿਰ ਤਾਂ ਬਹੁਤ ਹੀ ਮਜ਼ਾ ਆਉਂਦਾ ਕਿ ਵਿਆਹ ਵੀ ਮਾਹੌਲ ਹੋਰ ਹੀ ਬਣ ਜਾਂਦਾ।
ਹਾਂਜੀ ਹਾਂਜੀ, ਬਸ ਉਹਦੀ ਉਦੋਂ ਗੁਰਪ੍ਰੀਤ ਫਿਰ ਜਦੋਂ ਗਾਣਾ ਆ ਗਿਆ ਨਾ, ਤੇ ਇੱਕ ਹਾਕੀ ਵਾਲਾ, ਲੋਕੀ ਹਾਕੀ ਵਾਲੇ ਨੂੰ ਭੁੱਲ ਗਏ।
ਹਾਂਜੀ
ਤੇ ਹੁਣ ਮੈਂ ਅੱਜ ਵੀ ਇਹ ਗਾਣੇ ਨੂੰ ਆਏ ਨੂੰ ਬੱਤੀ ਤੇਤੀ ਸਾਲ ਹੋ ਗਏ ਆ।
ਜੀ। ਹਾਂ ਜੀ।
ਅੱਜ ਵੀ ਮੈਂ ਜਦੋਂ ਮੈਂ ਲੰਘਦਾ ਕਿਤੋਂ ਜਾਂਦਾ, ਉਹ ਕਹਿੰਦੇ ਲੋਕੀ ਇਹੀ ਕਹਿੰਦੇ ਆ, ਅੱਲ ਪੈ ਗਈ ਹੈ ਕਿ ਉਹ ਬਾਈ ਇਹ ਜਾਂਦਾ ਪਟਿਆਲੇ ਵਾਲਾ।
ਹਾਂ
ਹਾਂ, ਇਹ ਗੁਰੂ ਮਹਾਰਾਜ ਦੀ ਕਿਰਪਾ ਹੀ, ਉਹਦੀ ਕਿਰਪਾ ਨਾਲ ਹੀ।
ਹਾਂਜੀ, ਬਿਲਕੁਲ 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 ਸਰ। ਹਾਂਜੀ, ਉਹਦੀ ਨਜ਼ਰ ਸੋਲੀ ਹੋਣੀ ਚਾਹੀਦੀ ਹੈ, ਬਿਲਕੁਲ।
ਯਾ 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 ਬਿਲਕੁਲ ਜੀ।
ਸਰ, ਹੁਣ ਤੁਹਾਡਾ ਜਿਹੜਾ ਰੀਸੈਂਟ ਗਾਣਾ ਆਇਆ ਸੀ ਕੋਕਾ,
ਹਾਂਜੀ,
ਦੁਨੀਆ ਨੇ ਬਹੁਤ ਮਕਬੂਲ ਕੀਤਾ।
Thank you ਤੁਹਾਡੇ ਦਾ।
ਤੁਹਾਨੂੰ ਤੁਹਾਨੂੰ ਕਿਵੇਂ ਦਾ ਲੱਗਿਆ ਕਿ ਮੇਰਾ ਇੱਕ ਸ਼ਹਿਰ ਪਟਿਆਲਾ ਸੀ ਜਿਹੜਾ ਉਹ ਤੁਸੀਂ ਗਾਣਾ ਗਾਇਆ, ਉਹ ਵੀ ਇੰਨਾ ਪਿਆਰ ਮਿਲਿਆ ਉਸਨੂੰ, ਤੇ ਹੁਣ ਕੋਕੇ ਨੂੰ ਵੀ ਇੰਨਾ ਪਿਆਰ ਦਿੱਤਾ?
ਇਹ ਤੋਂ ਪਹਿਲਾਂ ਗੁਰਪ੍ਰੀਤ ਤੁਹਾਨੂੰ ਸ਼ਾਇਦ ਨਾ ਪਤਾ ਹੋਵੇ, ਮੇਰਾ ਦੋ ਹਜ਼ਾਰ ਸਤਾਰਾਂ 'ਚ ਸਰਦਾਰੀ ਗੀਤ ਆਇਆ ਸੀ।
ਜੀ।
ਮੈਂ ਐਕਚੁਅਲੀ ਜਿੰਨੇ ਵੀ ਗੀਤ ਗਾਏ ਨਾ ਹੁਣ ਤੱਕ ਚਾਲੀ ਸਾਲਾਂ ਸਫ਼ਰ 'ਚ, ਤੇ ਜਿਹਨੇ ਜਿਹੜੇ ਵੀ ਰਾਈਟਰ ਨੇ ਲਿਖਿਆ, ਉਹਨੇ ਮੇਰੀ ਪਰਸਨੈਲਿਟੀ ਨੂੰ ਇਹ ਗੀਤ ਲਿਖਿਆ।
ਹੂੰ। ਜੀ ਜੀ। ਹੂੰ
ਤੇ ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਸਭ ਆਪਣਾ ਆਪਣਾ ਆਪਣੇ ਦਾਇਰੇ ਨੂੰ, ਆਪਣੀ ਗਾਇਕੀ 'ਚ ਕੋਈ ਇਹੋ ਜਿਹੀ ਗਲਤ ਗੱਲ ਨਾ ਮੈਂ ਯੂਜ਼ ਕਰ ਸਕਾਂ ਕਿ ਆਪਾਂ ਸਮਾਜ ਨੂੰ, ਆਪਣੇ ਸੱਭਿਆਚਾਰ ਨੂੰ ਚੰਗੀਆਂ ਚੀਜ਼ਾਂ ਦਈਏ,
ਹੂੰ। ਜੀ ਜੀ। ਹੂੰ। ਬਿਲਕੁਲ ਜੀ।
ਜਿਹੜੀਆਂ ਚੰਗੀਆਂ ਚੀਜ਼ਾਂ। ਹੁਣ ਸਾਡੇ ਗੀਤ ਦੇਖੋ, ਲੋਕ ਗੀਤ ਬਣੇ ਹੋਏ ਆ, ਚੰਡੀ ਸ਼ਹਿਰ ਪਟਿਆਲੇ ਦੇ, ਚੰਡੀਗੜ੍ਹ ਕਰਿਆਸ਼ ਕੀ ਮੁੰਡਾ ਜੱਟਾਂ ਦਾ ਜਲੰਧਰੋਂ ਆ ਕੇ।
ਬਿਲਕੁਲ ਸਰ। ਹੂੰ। ਜੀ, ਬਿਲਕੁਲ ਬਿਲਕੁਲ।
ਉਹ ਅਸੀਂ ਜਦੋਂ ਸਰਦਾਰੀ ਵਾਲਾ ਗੀਤ ਕੀਤਾ, ਮੈਂ ਤੁਹਾਨੂੰ ਸੁਣਾਵਾਂਗਾ ਵੀ, ਉਹ 'ਚ ਫਿਰ ਮੇਰਾ ਬੇਟਾ ਜਸ਼ਨ ਸੀ, ਬਾਲੀਵੁੱਡ ਆਰਟਿਸਟ, ਉਹਨੇ ਕਹਿੰਦਾ ਪਾਪਾ ਪਾਪਾ ਇਹ ਗਾਣੇ 'ਚ ਆਪਾਂ ਮਿਲਖਾ ਸਿੰਘ ਨੂੰ ਲਾਣਾ, ਫਲਾਈਂਗ ਸਿੱਖ ਮਿਲਖਾ ਸਿੰਘ, ਜਿਨ੍ਹਾਂ ਤੇ ਬਾਗ ਮਿਲਖਾ ਬਾਗ ਬਣੀ।
ਹੂੰ। ਜੀ। ਹੂੰ। ਅੱਛਾ ਜੀ। ਹਾਂਜੀ ਜੀ।
ਅਸੀਂ ਉਹਨਾਂ ਅਪਰੋਚ ਕੀਤਾ, ਉਹ ਕਹਿੰਦੇ ਵੀ ਨਹੀਂ ਨਹੀਂ, ਮੇਰੇ ਤੇ ਤਾਂ ਪਿਕਚਰ ਬਣ ਗਈ, ਮੈਂ ਉਹ ਪਿਕਚਰ 'ਚ ਨਹੀਂ ਆਇਆ।
ਹੂੰ। ਅੱਛਾ ਜੀ।
ਤੇ ਉਹ ਕਹਿੰਦਾ ਪਾਪਾ ਆਪਾਂ ਲੈਣਾ ਹੀ ਲੈਣਾ।
ਹੂੰ।
ਚਲੋ ਜੀ, ਗੁਰੂ ਮਹਾਰਾਜ ਦੀ ਕਿਰਪਾ ਹੋ ਗਈ, ਮਿਲਖਾ ਸਿੰਘ ਨੂੰ ਸ਼ਾਟ ਲੈ ਲਿਆ।
ਜੀ।
ਇੱਕ ਆਪਣੇ ਪੁਰਾਣੇ ਓਲੰਪੀਅਨ ਸਰ ਬਲਬੀਰ ਸਿੰਘ ਹੋਏ ਆ, ਉਹਨਾਂ ਲਿਆ।
ਹੂੰ ਹੂੰ।
ਉਹ ਗੀਤ ਸੀਗਾ, ਉਹ ਐ ਨਹੀਂ ਕਿ ਜਿਹੜਾ ਪੱਗ ਬੰਨ੍ਹਦਾ ਉਹੀ ਸਰਦਾਰ, ਉਹ ਸਰਦਾਰੀ ਹੈ ਕਿ ਜਿਨ੍ਹਾਂ ਨੇ ਹਿੰਦੁਸਤਾਨ ਵਾਸਤੇ ਕੁਝ ਕੀਤਾ ਹੋਇਆ, ਹਿੰਦੁਸਤਾਨ ਦਾ ਨਾਂ ਧੁਰ ਰੰਗ ਉੱਤੇ ਕੀਤਾ।
ਜੀ। ਹਾਂ, ਬਿਲਕੁਲ ਜੀ। ਹੂੰ। ਜੀ।
ਉਹਦੀਆਂ ਦੋ ਲਾਈਨਾਂ ਸਾਂ, ਫਿਰ ਕੋਕੇ ਤੇ ਆਉਂਦੇ ਆਪਾਂ।
ਹਾਂਜੀ ਹਾਂਜੀ।
ਸਿਰਾਂ ਉੱਤੇ ਪੱਗਾਂ ਬੰਨ ਬੜਾ ਜੱਚਦੇ ਹੋ ਗੱਭਰੂ ਜਵਾਨ ਮੇਲਿਆਂ 'ਚ ਨੱਚਦੇ। ਸਿਰਾਂ ਉੱਤੇ ਪੱਗਾਂ ਬੰਨ ਬੜਾ ਜੱਚਦੇ ਹੋ ਗੱਭਰੂ ਜਵਾਨ ਮੇਲਿਆਂ 'ਚ ਨੱਚਦੇ। ਵੱਖੋ ਵੱਖ ਰੰਗਾਂ ਵਿੱਚ ਰੰਗੀ ਦੁਨੀਆ, ਅਸੀਂ ਆਪਣੇ ਹੀ ਰੰਗ ਵਿੱਚ ਰੰਗ ਜਾਈਦਾ।
ਜੀ।
ਸਾਡੀ ਸਰਦਾਰੀ ਦੀਆਂ ਹੁੰਦੀਆਂ ਨੇ ਗੱਲਾਂ, ਅਸੀਂ ਜਿੱਧਰੋਂ ਵੀ ਇੱਕ ਵਾਰੀ ਲੰਘ ਜਾਈਦਾ।
ਲੰਘ ਚਾਹੀਦਾ ਹੈ ਜੀ।
ਓਏ ਸਾਡੀ ਸਰਦਾਰੀ ਦੀਆਂ ਹੁੰਦੀਆਂ ਨੇ ਗੱਲਾਂ, ਅਸੀਂ ਜਿੱਧਰੋਂ ਵੀ ਇੱਕ ਵਾਰੀ ਲੰਘ ਜਾਈਦਾ। ਪੱਟੀ ਪੜੀ ਵਾਲੇ ਦਾ ਜੋ ਯਾਰ ਹਰਦੀਪ, ਉੱਚਾ ਲੰਮਾ ਸੋਹਣਾ ਸਰਦਾਰ ਹਰਦੀਪ।
ਜੀ ਜੀ
ਐਵੇਂ ਤਾਂ ਨਹੀਂ ਇਹਨੂੰ ਸਰਪੰਚ ਆਖਦੇ, ਸਰਪੰਚੀ ਵੀ ਚਲਾਉਣ ਵਾਲਾ ਢੰਗ ਚਾਹੀਦਾ। ਓਏ ਸਾਡੀ ਸਰਦਾਰੀ ਦੀਆਂ ਹੁੰਦੀਆਂ ਨੇ ਗੱਲਾਂ, ਅਸੀਂ ਜਿੱਧਰੋਂ ਵੀ ਇੱਕ ਵਾਰੀ ਲੰਘ ਜਾਈਦਾ।
ਲੰਘ ਚਾਹੀਦਾ ਹੈ।
ਓਏ ਸਾਡੀ ਸਰਦਾਰੀ ਦੀਆਂ ਹੁੰਦੀਆਂ ਨੇ ਗੱਲਾਂ, ਅਸੀਂ ਜਿੱਧਰੋਂ ਵੀ ਇੱਕ ਵਾਰੀ ਲੰਘ ਜਾਈਦਾ।
ਵਾਹ ਜੀ ਵਾਹ ਵਾਹ ਸਰ, ਬਹੁਤ ਸੋਹਣਾ ਗਾਣਾ। ਮੈਨੂੰ ਤਾਂ ਮੈਨੂੰ ਦੇਖ ਕੇ ਇਦਾਂ ਲੱਗ ਰਿਹਾ ਕਿ ਅੱਜ ਕੱਲ ਦੇ ਗਾਇਕਾਂ ਦੀ ਆਵਾਜ਼ ਹੀ ਨਿਕ- ਨਹੀਂ ਨਿਕਲਦੀ ਜਿੰਨੀ ਕਿ ਤੁਹਾਡੀ। ਤੁਹਾਨੂੰ ਤਾਂ ਮੈਨੂੰ ਲੱਗਦਾ ਕਿ ਮਾਈਕ ਲੈਣ ਦੀ ਲੋੜ ਹੀ ਨਹੀਂ ਪੈਣੀ। ਅਗਰ ਜੇ ਤੁਸੀਂ ਸਟੇਜ ਤੇ ਗਾਣਾ, ਮੈਨੂੰ ਲੱਗਦਾ ਕਿ ਅ, ਦੂਰ ਤੱਕ ਤੁਹਾਡੀ ਇਕੱਲਿਆਂ ਦੀ ਆਵਾਜ਼ ਹੋਊਗੀ ਬਿਨਾਂ ਮਾਈਕ ਤੋਂ।
ਨਹੀਂ ਬਸ, ਹਾਂ ਨਹੀਂ, ਇਹ ਸਾਰੀ ਉਹਦੀ ਕਿਰਪਾ ਹੀ ਹੈ।
ਜੀ।
ਜਿਵੇਂ ਆਪਾਂ ਪਹਿਲਾਂ ਗੱਲ ਨਾ, ਕਰਮ ਕਰਨਾ ਬਹੁਤ ਜ਼ਰੂਰੀ ਹੈ।
ਹਾਂਜੀ ਜੀ ਜੀ।
ਤੇ ਮੈਂ ਹੁਣ ਇਸ ਉਮਰ, ਚਲੋ ਉਮਰ ਤੇ ਹਾਂ ਤੇ ਹੈਗਾ ਜੀ,
ਸਰ, ਤੁਹਾਡੀ ਤੁਹਾਡੀ ਉਮਰ ਇੰਨੀ ਹੋ ਗਈ, ਤੁਸੀਂ ਹਾਲੇ ਵੀ ਰਿਆਜ਼ ਕਰਦੇ ਹੋ ਕਿ ਜਾਂ?
ਮੈਂ ਮੇਰਾ ਬੇਟਾ ਸਿਸਟਮ ਬਣਾਇਆ ਹੋਇਆ, ਸਾਢੇ ਪੰਜ ਉੱਠਣਾ ਹੀ ਉੱਠਣਾ, ਵਾਕ ਕਰਕੇ ਆਉਣੀ ਹੈ, ਚਾਹ ਪੀਣੀ ਹੈ, ਅਖਬਾਰ ਪੜ੍ਹਨੀ ਹੈ, ਫਿਰ ਮੈਂ ਇੱਕ ਅੱਧਾ ਘੰਟਾ ਪੌਣਾ ਘੰਟਾ ਰਿਆਜ਼ ਕਰਨਾ ਹੀ ਕਰਨਾ, ਕਿਉਂਕਿ ਗਲੇ ਦੀ ਪ੍ਰੈਕਟਿਸ, ਸੁਰ ਸਾਧਨਾ।
ਜੀ। ਹੂੰ। ਜੀ। ਹਾਰਮੋਨੀਅਮ। ਹੂੰ। ਬਿਲਕੁਲ ਜੀ ਜੀ ਜੀ।
ਤੇ ਜੇ ਕੁਝ ਕਰਾਂਗੇ ਤੇ ਤਾਂ ਹੀ, ਨਹੀਂ ਤਾਂ ਕਹਿਣਗੇ ਯਾਰ ਬਾਈ ਜੀ ਛੱਡ ਦਿਓ, ਰਹਿ ਹੁਣ ਨਹੀਂ ਚੱਲਦਾ ਕੰਮ।
ਹੂੰ। ਜੀ, ਹਾਂ, ਨਹੀਂ ਚੱਲਦਾ, ਬਿਲਕੁਲ ਬਿਲਕੁਲ।
ਆਹ ਮੈਂ ਹੁਣ ਕੋਕੇ ਤੇ ਆਉਂਦੇ ਆਪਾਂ, ਮੈਂ ਹੁਣ ਪਿੱਛੇ ਜੇ ਲਾਸਟ ਈਅਰ ਛੇ ਕੁ ਮਹੀਨੇ ਪਹਿਲਾਂ ਆਪਣਾ ਅਮਰੀਕਾ ਸ਼ੋਅ ਕਰਨ ਗਿਆ ਸੀਗਾ, ਤੇ ਉੱਥੇ ਦੋ ਸ਼ੋਅ ਕਰਨ ਗਿਆ।
ਹਾਂਜੀ।
ਏਡੀ ਮਹਾਰਾਜ ਦੀ ਕਿਰਪਾ, ਜਿਵੇਂ ਤੁਹਾਡੇ ਘਰੇ ਗਾਣ ਡਿਆ, ਤੁਸੀਂ ਅੱਗੇ ਫੋਨ ਕੀਤਾ ਹਰਦੀਪ ਬਾਈ ਜੀ ਆਏ ਹੋਏ ਆ, ਕਿਉਂਕਿ ਮਹਾਰਾਜ ਦੀ ਕਿਰਪਾ ਦਾ ਲਿੰਕ ਬੜੇ ਸੀਗੇ।
ਹੂੰ। ਹਰਦੀਪ ਬਾਈ ਜੀ। ਜੀ ਜੀ।
ਉਹ ਉਹਨਾਂ ਦੇ ਫੈਮਿਲੀ ਸ਼ੋਅ ਮੇਰੇ ਸੱਤ ਅੱਠ ਹੋ ਗਏ।
ਹੂੰ।
ਗਿਆ ਸੀ ਮੈਂ ਦਸ ਦਿਨ ਵਾਸਤੇ, ਤੇ ਉੱਥੇ ਫਿਰ ਮੇਰੀ ਮੁਲਾਕਾਤ ਨਿਊਯਾਰਕ 'ਚ ਮੇਰਾ ਸ਼ੋਅ ਵੇਖਣ ਆਏ ਮੁੰਡਾ ਦਵਿੰਦਰ ਦੇਵ, ਅਸੀਂ ਉਹਦਾ ਨਾਮ ਹੁਣ ਦੇਵ, ਸ਼ਾਰਟ ਨੇਮ ਦੇਵ ਰੱਖ ਲਿਆ।
ਹੂੰ। ਦੇਵ ਰੱਖ ਲਿਆ।
ਉਹ ਉਹਨੇ ਇੱਕ ਦੋ ਕਵਿਤਾ ਸੁਣਾਈਆਂ ਮੇਰੇ ਸ਼ੋਅ 'ਚ, ਤੇ ਫਿਰ ਮੈਨੂੰ ਖਾਣੇ 'ਤੇ ਬੁਲਾ ਲਿਆ।
ਜੀ। ਹੂੰ।
ਕਹਿੰਦਾ ਭਾਜੀ ਮੈਂ ਵੀ ਲਿਖਦਾ, ਤੇ ਉਹਨੇ ਪੰਜ ਸੱਤ ਗੀਤ ਸੁਣਾਏ।
ਹੂੰ।
ਜਦੋਂ ਇਹ ਸੁਣਾਇਆ ਕੋਕੇ ਵਾਲਾ, ਉਹਦੀ ਹੁੱਕ ਲਾਈਨ ਬਹੁਤ ਸੋਹਣੀ ਸੀਗੀ, ਸਾਗਰ ਦੇ ਵਿੱਚ ਮੋਤੀ ਚਮਕੇ, ਅੰਬਰ ਚਮਕੇ ਤਾਰੇ ਨੀ, ਇੱਕ ਤੇਰੇ ਕੋਕੇ ਦੇ ਆਸ਼ਿਕ ਹੋ ਗਏ ਸਾਰੇ।
ਹੂੰ। ਜੀ। ਸਰ, ਇਹ ਗਾ ਕੇ ਸੁਣਾਓ, ਗਾ ਕੇ ਸੁਣਾਓ।
ਮੈਂ ਸੁਣਾਇਆ ਤੇ ਉਹ ਗੀਤ, ਹਾਂ ਮੈਂ ਸੁਣਾਉਂਦਾ ਸੁਣਾਉਂਦਾ ਤੁਹਾਡੇ ਮੈਂ ਚੈਨਲ ਦੇ ਜ਼ਰੀਏ ਦੱਸ ਰਿਹਾ, ਇੱਕ ਹਫ਼ਤੇ 'ਚ ਇਹੋ ਜਿਹਾ ਗੀਤ ਸੱਭਿਆਚਾਰ ਦੇ ਨੇੜੇ ਸੀਗਾ, ਵਰਲਡ ਵਾਈਡ ਇੰਨਾ ਮਾਣ ਸਤਿਕਾਰ, ਰੀਲਾਂ ਬਣ ਗਈਆਂ।
ਏਦਾਂ ਏਦਾਂ ਨਹੀਂ ਮੈਂ ਸੁਣਨਾ। ਠੀਕ ਹੈ ਸਰ। ਜੀ। ਹੂੰ। ਜੀ। ਹੂੰ।
ਤੇ ਮੈਨੂੰ ਲੱਗਦਾ ਮੇਰਾ ਹੁਣ ਦੋ ਤਿੰਨ ਮਹੀਨੇ ਬਾਅਦ ਫਿਰ ਉਹੀ ਸ਼ਹਿਰ 'ਚ ਮੇਰੇ ਅਮਰੀਕਾ 'ਚ ਮੇਰੇ ਸ਼ੋਅ ਬੁੱਕ ਹੋ ਰਹੇ ਆ, ਜਲਦੀ ਮੈਂ ਕਰਨ ਜਾ ਰਿਹਾ।
ਜੀ ਜੀ ਜੀ।
ਤੇ ਉਹ ਫਿਰ ਆ ਕੇ ਅਸੀਂ ਤਿੰਨ ਮਹੀਨੇ ਗਾਣੇ 'ਤੇ ਮਿਹਨਤ ਕੀਤੀ, ਤੇ ਉਹਦਾ ਫਿਰ ਆਪਣਾ ਆਪਣਾ ਕੇ ਬੀਟ ਨੇ ਮਿਊਜ਼ਿਕ ਦਿੱਤਾ, ਵਾਈਟ ਰਿਕਾਰਡ ਕੰਪਨੀ ਨੇ ਕੱਢਿਆ, ਤੇ ਵਧੀਆ ਫਿਲਮਾਂਕਣ ਹੋ ਗਿਆ।
ਹੂੰ। ਹੂੰ। ਜੀ। ਹੂੰ। ਹੂੰ।
ਤੇ ਉਹ ਸੀਗਾ ਬਿਲਕੁਲ ਸੱਭਿਆਚਾਰ ਦੇ ਨੇੜੇ ਗੀਤ ਹੈ।
ਜੀ ਜੀ, ਸੁਣਾਓ।
ਸਾਗਰ ਦੇ ਵਿੱਚ ਮੋਤੀ ਚਮਕੇ, ਅੰਬਰ ਚਮਕੇ ਤਾਰੇ, ਸਾਗਰ ਦੇ ਵਿੱਚ ਮੋਤੀ ਚਮਕੇ, ਅੰਬਰ ਚਮਕੇ ਤਾਰੇ, ਨੀ ਇੱਕ ਤੇਰੇ, ਨੀ ਇੱਕ ਤੇਰੇ ਕੋਕੇ ਦੇ, ਨੀ ਇੱਕ ਤੇਰੇ ਕੋਕੇ ਦੇ, ਕੋਕੇ ਦੇ ਆਸ਼ਕ ਹੋ ਗਏ ਸਾਰੇ ਨੀ ਇੱਕ ਤੇਰੇ ਕੋਕੇ ਦੇ।
ਆਹਾ। ਹੋ ਗਏ ਸਾਰੇ ਨੀ ਇੱਕ ਤੇਰੇ ਕੋਕੇ ਦੇ। ਜੀ।
ਇਸ਼ਕ ਦੇਵ ਵਿੱਚ ਡੁੱਬ ਕੇ ਕਰ ਲੈ ਰੁਤਬਾ ਵਾਂਗ ਖੁਦਾਈ, ਦੁਨੀਆ ਦਾ ਹਰ ਸ਼ਾਇਰ ਲਿਖੂਗਾ ਤੇਰੇ ਨਾਮ ਰਬਾਈ।
ਜੀ। ਹੂੰ।
ਮਸਤੀ ਵਿੱਚ ਹਰਦੀਪ ਨੇ ਗਾਉਣੇ, ਮਸਤੀ ਵਿੱਚ ਹਰਦੀਪ ਨੇ ਗਾਉਣੇ ਤੇਰੇ ਰੂਪ ਨਜ਼ਾਰੇ ਨੀ ਇੱਕ ਤੇਰੇ, ਨੀ ਇੱਕ ਤੇਰੇ ਕੋਕੇ ਦੇ, ਨੀ ਇੱਕ ਤੇਰੇ ਕੋਕੇ ਦੇ, ਕੋਕੇ ਦੇ ਆਸ਼ਕ ਹੋ ਗਏ ਸਾਰੇ ਨੀ ਇੱਕ ਤੇਰੇ ਕੋਕੇ ਦੇ।
ਆਹਾ। ਸਾਰੇ ਨੇ ਇੱਕ ਤੇਰੇ ਕੋਕੇ ਦੇ। ਵਾਹ ਜੀ ਵਾਹ ਸਰ, ਬਹੁਤ ਸੋਹਣਾ।
Thank you.
ਅਤੇ ਸਰ, ਇੱਕ ਕਹਿੰਦੇ ਨੇ ਕਿ ਉਸ ਟਾਈਮ, ਜਿਸ ਟਾਈਮ ਦੌਰ ਸੀਗਾ ਇੱਕ ਦੂਰਦਰਸ਼ਨ ਦਾ, ਸਿਰਫ ਇੱਕ ਚੈਨਲ ਸੀਗਾ ਜਿੱਥੇ ਸਾਰੇ ਸਟਾਰ ਗਾਉਂਦੇ ਸੀ, ਹਿੱਟ ਹੋ ਜਾਂਦੇ ਸੀਗੇ, ਸੋਸ਼ਲ ਮੀਡੀਆ ਨਹੀਂ ਸੀ ਹੁੰਦਾ।
ਹਾਂਜੀ, ਬਿਲਕੁਲ।
ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਹਰ ਕੋਈ ਐਕਟਿਵ ਹੁੰਦਾ।
ਹਾਂ,
ਤੁਸੀਂ ਇਸ ਟਾਈਮ ਸੋਸ਼ਲ ਮੀਡੀਆ ਤੇ ਕੀ ਕਰ ਰਹੇ ਹੋ ਐਕਟਿਵ ਰਹਿਣ ਦੇ ਲਈ, ਆਪਣੇ ਆਪ ਨੂੰ ਫੇਮਸ ਕਰਨ ਦੇ ਲਈ? ਇਹੋ ਜਿਹਾ ਕਿਹੜੀ ਕਿਹੜੀ ਚੀਜ਼ਾਂ ਤੁਸੀਂ ਕਰ ਰਹੇ ਹੋ ਇਸ ਟਾਈਮ?
ਮੈਂ ਕਹਿੰਦਾ ਕਿ ਜਿਵੇਂ ਆਪਣਾ ਤੁਹਾਡਾ ਚੈਨਲ ਲਾਈਵ ਤੇਜ਼, ਮੈਨੂੰ ਬੜਾ ਖੁਸ਼ੀ ਹੋਈ ਜਦੋਂ ਰਾਣਾ ਜੀ ਨੇ, ਰਣਜੀਤ ਰਾਣਾ ਜੀ ਮੈਨੂੰ ਕਿਹਾ ਕੱਲ੍ਹ ਨੂੰ ਭਾਜੀ ਇੰਟਰਵਿਊ ਹੈ।
ਜੀ। ਹੂੰ।
ਇੱਕ ਤੇ ਟਾਈਮ ਦੇ ਪਾਬੰਦ ਹੋਣਾ ਚਾਹੀਦਾ ਹੈ ਨਾ, ਜਿਹੜਾ ਬੰਦਾ ਵਕਤ ਖੁੰਝ ਗਿਆ ਫਿਰ ਮੁੜ ਕੇ ਵਕਤ ਉਹਦਾ ਇੰਤਜ਼ਾਰ ਨਹੀਂ ਕਰਦਾ।
ਜੀ, ਬਿਲਕੁਲ। ਹੂੰ। ਜੀ।
ਮੈਂ ਤੁਹਾਡੇ ਚੈਨਲ ਜਿਹੜੇ ਦੱਸ ਰਿਹਾ।
ਜੀ।
ਅਤੇ ਦੂਜਾ ਹੈਗਾ ਕਿ ਚੈਨਲ ਬਹੁਤ ਹੋ ਗਏ, ਦਾਇਰਾ ਵੱਡਾ ਹੋ ਗਿਆ, ਪਰ ਮੈਂ ਤੁਹਾਡੇ ਚੈਨਲ ਜ਼ਰੀਏ ਕਹਿੰਦਾ ਵੀ ਦੂਰਦਰਸ਼ਨ ਨਾ ਛੱਡਿਓ।
ਜੀ। ਜੀ। ਹੂੰ।
ਦੂਰਦਰਸ਼ਨ ਦੀ ਅੱਜ ਵੀ ਚਾਲੀ ਪੰਜਾਹ ਪਰਸੈਂਟ ਜਿਹੜੀ ਗਰੋਸ ਪਿੰਡਾਂ ਦੀ ਹੈਗੀ ਹੈ, ਅੱਜ ਵੀ ਦੂਜ ਜਿਹਨੇ ਤੁਹਾਨੂੰ ਰੋਟੀ ਦਿੱਤੀ ਉਹਨੂੰ ਉਹ ਚੀਜ਼ ਨੂੰ ਭੁੱਲਣਾ ਨਹੀਂ ਚਾਹੀਦਾ।
ਬਿਲਕੁਲ ਜੀ। ਹੂੰ। ਬਿਲਕੁਲ ਸਰ। ਹੂੰ। ਅੱਜ ਵੀ ਸੁਣਦੇ ਆ ਸਰ, ਮੇਰਾ ਫਾਦਰ ਸਾਹਿਬ ਖੁਦ ਦੂਰਦਰਸ਼ਨ ਲਾਉਂਦੇ ਆ, ਜਦੋਂ ਕੋਈ ਪ- ਪੰਜਾਬੀ ਸੱਭਿਆਚਾਰ ਮੇਲੇ ਦਾ ਜੇ ਕੋਈ ਪ੍ਰੋਗਰਾਮ ਆਉਂਦਾ ਤਾਂ ਉਹ ਜ਼ਰੂਰ ਸੁਣਦੇ ਨੇ।
ਹਾਂ,
ਸੋ ਸਰ, ਜਾਂਦੇ ਜਾਂਦੇ ਮੇਰੇ ਕੋਲ ਵਕਤ ਬਹੁਤ ਥੋੜਾ, ਤੇ ਜਾਂਦੇ ਜਾਂਦੇ ਅੱਜ ਦੇ ਯੂਥ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ? ਕਿਉਂਕਿ ਜਿਹੜੇ ਯੂਥ ਨੇ ਹੁਣ ਤੱਕ ਅ, ਪੰਜਾਬੀ ਸੱਭਿਆਚਾਰ ਤੋਂ ਥੋੜੇ ਜਿਹੇ ਦੂਰ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਗੁਰਪ੍ਰੀਤ ਜਾਂਦੇ ਜਾਂਦੇ ਇਹੀ ਹੈ ਕਿ ਵੱਧ ਤੋਂ ਵੱਧ ਤੁਸੀਂ ਲਾਈਵ ਤੇ ਇਹਨੂੰ ਸ਼ੇਅਰ ਕਰੋ, ਦੇਖੋ, ਕਿਉਂਕਿ ਚੰਗੀਆਂ ਚੰਗੀਆਂ ਚੀਜ਼ਾਂ, ਚੰਗੀਆਂ ਖਬਰਾਂ ਦਿੰਦਾ, ਚੰਗਾ ਤੁਹਾਡੇ ਲੋਕਾਂ ਦੇ ਵਿਰਸੇ ਨਾਲ ਜੋੜਦਾ।
ਜੀ। ਹੂੰ। ਹੂੰ। ਜੀ।
ਆਵਾਮ ਨੂੰ ਇਹੀ ਬੇਨਤੀ ਹੈ ਕਿ ਚੰਗੀਆਂ ਚੀਜ਼ਾਂ ਸੁਣੋ, ਨਸ਼ੇ ਤੋਂ ਰਹਿਤ ਰਹੋ।
ਹੂੰ। ਜੀ। ਹੂੰ।
ਜਿੰਨੇ ਵੀ ਆਰਟਿਸਟ ਹੈ, ਕੋਈ ਵੀ ਕਰਮ ਕਰ, ਇਮਾਨਦਾਰੀ ਨਾਲ ਕਰਮ ਕਰੋ ਅਤੇ ਬਾਬਾ ਤੁਹਾਡੇ ਨਾਲ ਹੀ ਹੈ।
ਹੂੰ। ਜੀ। ਜੀ।
ਅਤੇ ਲਾਈਵ ਤੇ ਜ਼ਿੰਦਾਬਾਦ। ਤੁਹਾਡਾ ਧੰਨਵਾਦ, ਤੁਹਾਡੀ sorry team ਦਾ ਧੰਨਵਾਦ, ਤੁਸੀਂ ਨਿਮਾਣੇ ਜਿਹੇ ਕਲਾਕਾਰ ਨੂੰ ਆਪਣੇ ਬੁਲਾ ਕੇ ਨਿਮਾਣ ਬਖਸ਼ਿਆ।
Thank you sir, thank ਜੀ। Thank Thank you sir.
Thank you ਜੀ, ਮਿਹਰਬਾਨੀ।
ਸੋ ਦੋਸਤੋ, ਇਹ ਤਾਂ ਸੀਗੇ bai hardeep Gill ਜੀ, ਜਿਨ੍ਹਾਂ ਦੇ ਨਾਲ ਅੱਜ ਅ, ਮੁਲਾਕਾਤ ਕੀਤੀ, ਉਹਨਾਂ ਦੇ ਜੀਵਨ ਬਾਰੇ ਆਪਾਂ ਜਾਣਦੇ ਹਾਂ। ਤੇ ਦੋਸਤੋ, ਤੁਸੀਂ ਤਾਂ ਜਾਣਦੇ ਹੀ ਹੋ ਕਿ ਇਹ ਸਾਡੇ ਬਹੁਤ ਹੀ ਪੁਰਾਣੇ ਅ, ਜਿਹੜੇ ਸੀਗੇ ਲੀਜੈਂਡ ਸੀਗੇ, ਇਹਨਾਂ ਨੂੰ ਕੌਣ ਨਹੀਂ ਜਾਣਦਾ, ਸਭ ਜਾਣਦੇ ਆ। ਸੋ ਅੱਜ ਤੁਹਾਨੂੰ ਰੂਬਰੂ ਕਰਵਾਉਣਾ ਸੀ, ਇਸ ਲਈ ਮੈਂ ਸਪੈਸ਼ਲ ਇਹਨਾਂ ਦੀ ਮੁਲਾਕਾਤ ਕਰਨ ਵਾਸਤੇ ਆਈ ਸੀਗੀ ਕਿ ਤੁਹਾਨੂੰ ਵੀ ਪਤਾ ਲੱਗੇ ਕਿ ਅੱਜ bai hardeep Gill ਜੀ ਦਾ ਅ, ਮਤਲਬ ਕਿ ਉਸੇ ਤਰੀਕੇ ਦੇ ਨਾਲ ਹੀ ਅ, ਗਾਣੇ ਗਾ ਰਹੇ ਨੇ ਜਿਵੇਂ ਉਹ ਪਹਿਲਾਂ ਗਾਣੇ ਗਾਉਂਦੇ ਹੋਏ ਸੀਗੇ, ਤੇ ਉਹਨਾਂ ਦੇ ਹੁਣ ਨਵਾਂ ਗਾਣਾ ਵੀ ਆਊਗਾ, ਉਹ ਦੋ ਮਹੀਨੇ ਤੁਹਾਨੂੰ ਵੇਟ ਕਰਨੀ ਪਊਗੀ। ਸੋ ਮੈਨੂੰ ਅ, ਗੁਰਪ੍ਰੀਤ ਕੌਰ ਨੂੰ ਇਸੇ ਦੇ ਨਾਲ ਦਿਓ ਇਜਾਜ਼ਤ, ਫਿਰ ਤੋਂ ਨਵੀਂ ਕਿਸੇ ਪਰਸਨੈਲਿਟੀ ਨੂੰ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਮੈਨੂੰ ਗੁਰਪ੍ਰੀਤ ਕੌਰ ਅ, ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।